ਹਾਂਜੀ ਬਾਈ, ਆਹ ਵਾਲੀ ਆਪਣੀ ਸੀਗੀ ਐਲੀਵੇਸ਼ਨ ਦੀ ਫੋਟੋ ਜੀ ਇਹਦੀ ਕੋਠੀ ਦੀ, ਤੇ ਤੁਹਾਨੂੰ ਦਿਖਾਉਂਦੇ ਹਾਂ ਕੋਠੀ ਤੇ ਬਾਈ ਨਾਲ ਵੀ ਗੱਲ ਕਰਾਵਾਂਗੇ ਵੀ ਕਿੰਨਾ ਕੁ ਖਰਚਾ ਖੁਰਚਾ ਆ ਗਿਆ ਇਹਦੇ ਤੇ, ਕਿਵੇਂ ਲੱਗਿਆ ਇਹਨਾਂ ਨੂੰ ਆਪਣਾ ਕੰਮ। ਹਾਂਜੀ ਬਾਈ, ਤੁਸੀਂ ਦੇਖ ਰਹੇ ਹੋ ਆਪਣਾ ਜਿਹੜਾ ਕੰਮ ਆ ਚੱਲ ਰਿਹਾ ਹੈਗਾ ਪਲਸਤਰ ਦਾ, ਤੇ ਆਲਮੋਸਟ ਡਿਜ਼ਾਈਨ ਸਾਰਾ ਸੇਮ ਹੀ ਆ। ਥੋੜ੍ਹੀ ਪੜਦੀ ਰਹਿ ਗਈ ਤੇ ਇੱਕ ਕਨੋਪੀ ਰਹਿ ਗਈ ਅੱਗੇ ਛੋਟੇ ਪੋਰਚ ਦੀ। ਬਾਈ ਨੇ ਇਕੱਲਾ ਗਰਾਊਂਡ ਫਲੋਰ ਹੀ ਕਿਹਾ ਗਾ, ਉੱਪਰ ਇਕੱਲਾ ਪੌੜੀ ਦਾ ਕੈਬਨ ਆਪਾਂ ਛੱਤਿਆ ਹੋਇਆ ਤੇ ਟੈਂਕੀ ਆ ਪਾਣੀ ਵਾਲੀ। ਕੋਠੀ ਦਾ ਸਾਈਡ ਵਿਊ, ਜਦੋਂ ਇਹ ਪੂਰੀ ਤਿਆਰ ਹੋ ਗਈ ਆਪਾਂ ਉਦੋਂ ਵੀ ਇਹਦੀ ਪੂਰੀ ਵੀਡੀਓ ਬਣਾਵਾਂਗੇ। ਤੇ ਹੁਣ ਤੱਕ ਤੁਹਾਨੂੰ ਦੱਸ ਦਿੰਦੇ ਆ ਵੀ ਅੰਦਰ ਬਾਈ ਪਲਸਤਰ ਕਰ ਰਿਹਾ ਤਾਂ, ਤੇ ਹੁਣ ਤੱਕ ਦਾ ਕਿੰਨਾ ਖਰਚਾ ਆ ਗਿਆ ਇਹਦੇ ਤੇ ਆਪਾਂ ਬਾਈ ਨਾਲ ਗੱਲ ਕਰਾਉਂਦੇ ਆ, ਤੁਹਾਨੂੰ ਦੱਸ ਦੇਣਗੇ ਕਿੰਨਾ ਕੁ ਖਰਚਾ ਆ ਗਿਆ ਹੁਣ ਤੱਕ।
ਗੁਰਪ੍ਰੀਤ।
ਆ ਜਾ ਮੁੰਡਾ। ਹਾਂਜੀ ਦੋਸਤੋ, ਬਾਈ ਆਪਣੇ ਨਾਲ ਗੁਰਪ੍ਰੀਤ ਸਿੰਘ ਪਿੰਡ ਦੀਪ ਸਿੰਘ ਵਾਲੇ ਤੋਂ। ਤੁਹਾਨੂੰ ਨਕਸ਼ਾ ਆਪਾਂ ਪਹਿਲਾਂ ਦਿਖਾਈ ਚੁੱਕੇ ਹਾਂ ਕੋਠੀ ਦਾ ਆਪਣੀ ਦਾ, ਤੇ ਹਜੇ ਤੱਕ ਬਾਈ ਨੇ ਪਲਸਤਰ ਇਹਨੂੰ ਅੰਦਰੋਂ ਚੱਲ ਰਿਹਾ ਕੰਮ ਤੇ ਬਾਹਰੋਂ ਜਿਹੜਾ ਹੈਗਾ ਪਲਸਤਰ ਇਹਦਾ ਕਰਨ ਵਾਲਾ ਰਹਿੰਦਾ, ਤੇ ਥੋੜਾ ਕੁ ਪਰਦੀਆਂ ਦਾ ਤੇ ਕਨੋਪੀ ਵਗੈਰਾ ਦਾ ਕੰਮ ਰਹਿ ਗਿਆ। ਤੇ ਬਾਈ ਪਹਿਲਾਂ ਤਾਂ ਐਂ ਦੱਸੋ ਵੀ ਆਪਣਾ ਕੰਮ ਕਿਵੇਂ ਲੱਗਿਆ ਤੁਹਾਨੂੰ?
ਬਈ ਬਹੁਤ ਵਧੀਆ, ਤੁਸੀਂ ਬਹੁਤ ਸੋਹਣਾ ਨਕਸ਼ਾ ਬਣਾਇਆ। ਸਾਨੂੰ ਜਿੰਨੇ ਵੀ ਬੰਦਿਆਂ ਨੇ ਇੱਥੇ ਵੇਖਣ ਆਏ ਹਨਾ, ਉਹਨਾਂ ਨੇ ਸਭ ਨੇ ਸਲਾਹਿਆ ਸਾਨੂੰ ਬਈ।
ਠੀਕ ਹੈ। ਠੇਕੇਦਾਰ ਸਾਹਿਬ, ਆਪਾਂ ਨੂੰ ਕੋਈ ਇਹਦੇ 'ਚ ਕੋਈ ਦਿੱਕਤ ਆਈ?
ਨਹੀਂ ਨਹੀਂ, ਬਹੁਤ ਵਧੀਆ ਤੁਸੀਂ ਮਤਲਬ ਇਹ ਨਕਸ਼ਾ ਤਿਆਰ ਕੀਤਾ ਸੀ।
ਠੀਕ ਹੈ ਜੀ। ਤੇ ਇੱਕ ਇਹਦੇ ਚ ਐਂ ਦੱਸ ਦਈਏ ਤੁਹਾਨੂੰ ਵੀ ਇਹਦੀ ਨੀਂਹ ਆ ਜਿਹੜੀ ਆਪਾਂ ਭਰੀ ਸੀਗੀ, ਨੀਂਹ ਦੇ ਵਿੱਚ ਤਕਰੀਬਨ ਆਪਾਂ 5 ਫੁੱਟ ਦੇ ਨੇੜੇ ਭਰਤ ਪਾਈ ਆ ਇਹਦੇ 'ਚ, ਤੇ ਭਰਤ ਵੀ ਆਪਾਂ ਤਿੰਨ ਲੇਅਰਾਂ ਦੇ ਵਿੱਚ ਪਾਈ ਹੈ ਜੀ।
ਤਿੰਨ ਲੇਅਰਾਂ 'ਚ।
ਤੇ ਕਰੰਡੀ ਪਲਸਤਰ ਕਰਕੇ ਆਪਾਂ ਤੇ ਵਾਟਰਪ੍ਰੂਫਿੰਗ ਕਰਕੇ ਆਪਾਂ ਨੀਂਹ ਪਾਈ ਹੋਈ ਆ। ਉਸ ਤੋਂ ਬਾਅਦ DPC ਤੇ DPC ਦੇ ਉੱਤੇ ਆਪਾਂ ਲੁੱਕ ਦਾ ਪਟਾ ਤੇ ਪੰਨਾ ਵੀ ਪਾਇਆ ਹੋਇਆ। ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਆਪਾਂ ਦੱਸਿਆ ਹੀ ਹੋਇਆ ਆਪਣੇ ਸ਼ਾਰਟ ਵੀਡੀਓ ਦੇ ਵਿੱਚ ਵੀ ਆਪਾਂ ਕਿਵੇਂ ਆਪਾਂ ਇਹਨੂੰ ਆਪਾਂ ਨੀਂਹ ਨੂੰ ਆਪਾਂ ਸਲਾਬ ਵਗੈਰਾ ਤੋਂ ਬਚਾ ਸਕਦੇ ਹਾਂ, ਸ਼ੋਰੇ ਵਗੈਰਾ ਤੋਂ ਬਚਾ ਸਕਦੇ ਹਾਂ। ਤੇ ਬਾਕੀ ਸਾਰਾ ਜਿਹੜਾ ਕੰਮ ਹੈਗਾ ਇਹਦਾ ਫਰੇਮ ਸਟਰਕਚਰ ਹੈਗਾ, ਸਾਰਾ ਕਾਲਮ ਵਗੈਰਾ ਲੱਗ ਕੇ ਆਪਾਂ ਇਹਦੀ ਬਿਲਡਿੰਗ ਤਿਆਰ ਕੀਤੀ ਹੋਈ ਆ। ਉੱਪਰ ਇਕੱਲਾ ਆਪਾਂ ਕੈਬਨ ਬਣਾਇਆ ਹੋਇਆ ਪੌੜੀ ਵਾਲਾ ਤੇ ਪਾਣੀ ਵਾਲੀ ਟੈਂਕੀ ਬਣਾਈ ਹੋਈ ਆ, ਉੱਪਰ ਬਾਈ ਨੇ ਨਹੀਂ ਬਣਾਉਣਾ ਗਾ। ਤੇ ਬਾਈ ਜੀ, ਹੁਣ ਤੱਕ ਇਹਦੇ ਤੇ ਕਿੰਨਾ ਕੁ ਖਰਚਾ ਆ ਗਿਆ?
ਇਹ ਤੇ ਜੀ ਆਪਣੇ ਕਿਉਂਕਿ ਸਾਰਾ ਸਟਰਕਚਰ ਦੇ ਵਿੱਚ, ਫਰੇਮ ਸਟਰਕਚਰ ਦੇ ਵਿੱਚ ਆ ਹਨਾ, ਪਿੱਲਰ ਵਗੈਰਾ ਕਰਕੇ ਇਹਦਾ ਆਪਣਾ 12 ਕੁ ਲੱਖ ਰੁਪਏ ਉਦੋਂ ਪਹਿਲਾਂ ਬਈ ਖਰਚਾ ਆ ਗਿਆ ਸੀਗਾ।
ਠੀਕ ਹੈ ਜੀ।
ਹੁਣ ਬਈ ਇਹਦੇ ਤੇ ਤਕਰੀਬਨ ਕੋਈ 3-4 ਲੱਖ ਰੁਪਈਆ ਹੁਣ ਮਤਲਬ ਵੀ ਇਹ ਤੇ ਪਲਸਤਰ ਤੇ ਕਰਾ ਹੀ ਜਾਣਾ।
ਤੇ ਕਿੰਨਾ ਸਕੁਅਰ ਫੁੱਟ ਸੀਗਾ ਜੀ ਠੇਕੇਦਾਰ ਸਾਹਿਬ ਆਪਣਾ?
ਇਹ ਹੈਗਾ ਸੀ 22-2300 ਦੇ ਨੇੜੇ ਤੇੜੇ।
ਸਾਰਾ ਉੱਪਰ ਵਾਲਾ ਪਾ ਕੇ?
ਉੱਪਰ ਵਾਲਾ, ਹਾਂ, ਇੰਨਾ ਕੁ ਬਣ ਜਾਂਦਾ ਉੱਪਰ।
ਤੇ ਤਕਰੀਬਨ ਇਹਦਾ 2500 ਸਕੁਅਰ ਫੁੱਟ ਏਰੀਆ ਜਿਹੜਾ ਹੈਗਾ, ਬਾਹਰਲੀ ਮੋਲਡਿੰਗ ਵਗੈਰਾ ਪਾ ਕੇ 2500 ਸਕੁਅਰ ਫੁੱਟ ਦਾ ਏਰੀਆ ਹੈਗਾ ਜੀ ਇਹਦਾ।
ਹਾਂਜੀ, 2500 ਹੋ ਜਾਣਾ।
ਤੇ ਹੁਣ ਤੱਕ ਬਾਈ ਦਾ 12-13 ਲੱਖ ਰੁਪਈਆ ਇਹਦੇ ਤੇ ਲੱਗ ਚੁੱਕਾ। ਠੀਕ ਹੈ ਜੀ। ਤੇ ਇੱਕ ਇਹ ਵੀ ਤੁਹਾਨੂੰ ਦੱਸ ਦਈਏ ਵੀ ਆਪਣਾ ਕਾਫੀ ਮਤਲਬ YouTube, Facebook ਤੇ ਦੱਸੀ ਜਾਂਦੇ ਆ ਵੀ ਸਾਡਾ ਕੋਠੀਆਂ ਤੇ ਇੰਨਾ ਪੈਸਾ ਲੱਗ ਗਿਆ ਜੀ। ਉਹ ਲੱਗਣ ਨੂੰ ਚਲੋ ਆਪਾਂ ਐ ਨਹੀਂ ਕਹਿ ਸਕਦੇ ਵੀ ਜਿਵੇਂ ਕਰੋੜ ਰੁਪਈਆ ਕਹਿ ਦਈਏ ਤਾਂ ਕਰੋੜ ਲੱਗ ਗਿਆ ਜੀ, ਪੈਸੇ ਮਤਲਬ ਇੰਨੇ ਨਹੀਂ ਲੱਗਦੇ ਹੁੰਦੇ। ਜੇ ਆਪਾਂ ਪੂਰੇ ਨਿਰਖ ਪਰਖ ਦੇ ਨਾਲ ਆਪਾਂ ਪੈਸਾ ਲਾਵਾਂਗੇ, ਸਾਵਧਾਨੀ ਦੇ ਨਾਲ ਲਾਵਾਂਗੇ ਤੇ ਪੈਸੇ ਦੀ ਆਪਣੇ ਦੀ ਬੱਚਤ ਵੀ ਹੁੰਦੀ ਹੈ ਬਹੁਤ ਥਾਵਾਂ ਤੇ। ਇੰਟੀਰੀਅਰ ਵਰਕ ਤੇ ਆਪਾਂ ਹਾਂ ਕਹਿ ਸਕਦੇ ਹਾਂ ਵੀ ਜਿੰਨਾ ਮਰਜ਼ੀ ਤੁਸੀਂ ਪੈਸਾ ਲਾ ਦਿਓ, ਉਹਦੇ ਤੇ ਆਪਾਂ ਕਹਿ ਨਹੀਂ ਸਕਦੇ, ਕੋਈ ਲਿਮਟ ਨਹੀਂ ਹੁੰਦੀ ਇੰਟੀਰੀਅਰ ਤੇ, ਆਪਾਂ ਕਿਹੋ ਜਿਹੀ ਲੱਕੜ ਲਾਉਣੀ, ਕਿਹੋ ਜਿਹਾ ਮਟੀਰੀਅਲ ਲਾਉਣਾ। ਪਰ ਹੁਣ ਤੱਕ ਇਹੀ ਹੁੰਦਾ ਕਿ ਆਪਣਾ ਸਟਰਕਚਰ ਤੇ ਤਕਰੀਬਨ ਤਕਰੀਬਨ 2500 ਸਕੁਅਰ ਫੁੱਟ ਤੱਕ ਤਕਰੀਬਨ 20 ਕੁ ਲੱਖ ਰੁਪਏ ਦਾ ਜਿਹੜਾ ਖਰਚਾ ਆਉਂਦਾ ਪਲਸਤਰ ਕਰਕੇ ਜੀ।
ਠੀਕ ਹੈ ਜੀ ਬਾਈ ਜੀ, ਆਪਾਂ ਇਹਦੀ ਫਾਈਨਲ ਵੀਡੀਓ ਵੀ ਆਪਾਂ ਪਾਵਾਂਗੇ ਇਹਦੇ 'ਚ।
ਬਿਲਕੁਲ ਬਿਲਕੁਲ।
ਹੋਰ ਕੋਈ ਆਪਣੇ ਦਰਸ਼ਕਾਂ ਨੂੰ ਕੋਈ ਸੁਝਾਅ ਕੋਈ ਦੱਸਣਾ ਚਾਹੁੰਦੇ ਹੋ ਤੁਸੀਂ?
ਬਈ ਇਹੀ ਕਹਿੰਦੇ ਕਿ ਬਾਈ ਨੇ, ਆਪਾਂ ਬਾਈ ਨੂੰ ਕਿਹਾ ਸੀ ਕਿ ਬਾਈ ਆਪਣੀ ਜਿਹੜਾ ਨਕਸ਼ਾ ਹੋਵੇ ਇਸ ਤਰ੍ਹਾਂ ਹੋਵੇ ਕਿ ਅਗਲਾ ਕੋਈ ਸਲਾਹ ਵੀ ਆ ਕੇ, ਤੇ ਵਾਕਈ ਬਈ ਹੁਣ ਤੱਕ ਜਿੰਨੇ ਵੀ ਕੋਈ ਬੰਦੇ ਪਿੰਡ ਦੇ ਸੱਜਣ ਮਿੱਤਰ ਜਿੰਨੇ ਵੀ ਆਏ, ਉਹਨਾਂ ਨੇ ਸਲਾਹ ਹੀ ਆ ਵੀ ਬਹੁਤ ਵਧੀਆ ਨਕਸ਼ਾ ਬਣਾਇਆ।
ਤੇ ਤੁਹਾਨੂੰ ਹਜੇ ਤੱਕ ਐਂ ਤਾਂ ਨਹੀਂ ਲੱਗਿਆ ਵੀ ਕਿਤੋਂ ਇਹ ਕਾਪੀ ਕੀਤਾ ਵੀ ਆਪਾਂ ਕਾਪੀ ਕਰਕੇ ਨਕਸ਼ਾ ਬਣਾਇਆ ਹੋਇਆ?
ਨਾ ਨਾ ਨਾ, ਨਹੀਂ ਨਹੀਂ, ਬਿਲਕੁਲ ਬਈ ਅਸੀਂ ਜਿੰਨੇ ਵੀ ਨਕਸ਼ੇ ਵੇਖੇ ਸਭ ਤੋਂ ਵੱਖਰਾ ਨਕਸ਼ਾ, ਕਾਪੀ ਨਹੀਂ ਹੈਗਾ।
ਤੋਂ ਪਹਿਲਾਂ ਇਸ ਤਰ੍ਹਾਂ ਦਾ ਨਹੀਂ ਵੇਖਿਆ।
ਠੀਕ ਹੈ ਜੀ, ਆਪਾਂ ਇਹ ਵੀ ਆਪਣੇ ਸਰੋਤਿਆਂ ਨੂੰ ਦੱਸ ਦਈਏ ਵੀ ਆਪਾਂ ਕਦੇ ਵੀ ਡਿਜ਼ਾਈਨ ਆਪਾਂ ਰਿਪੀਟ ਨਹੀਂ ਕਰਦੇ। ਜਿਹੜਾ ਵੀ ਇੱਕ ਜਗ੍ਹਾ ਤੇ ਬਣ ਗਿਆ, ਵਾਸਤੂ ਸ਼ਾਸਤਰ ਦੇ ਅਕੋਰਡਿੰਗਲੀ ਇਹ ਸਾਰਾ ਪਲਾਨ ਬਣਿਆ ਹੋਇਆ, ਬਹੁਤ ਖੁੱਲਾ ਡੁੱਲਾ। ਆਪਾਂ ਤੁਹਾਨੂੰ ਇਹਦਾ ਨਕਸ਼ਾ ਵੀ ਦਿਖਾਵਾਂਗੇ ਤੇ ਇਹਦੀ ਫਾਈਨਲ ਵੀਡੀਓ ਜਿਹੜੀ ਹੈਗੀ ਆ ਤੁਹਾਨੂੰ ਜਦੋਂ ਕੰਪਲੀਟ ਹੋ ਗਈ ਕੋਠੀ ਉਦੋਂ ਬਾਈ ਦੇ ਫੇਰ ਦਰਸ਼ਨ ਕਰਾਵਾਂਗੇ। ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਆਪਣੇ ਫੇਸਬੁੱਕ ਪੇਜ ਨੂੰ Design Hub Associate House Design Hub ਨੂੰ ਵੀ ਆਪਣਾ ਸਬਸਕ੍ਰਾਈਬ ਤੇ ਤੁਸੀਂ ਫੋਲੋ ਜ਼ਰੂਰ ਕਰ ਲੈਣਾ। ਧੰਨਵਾਦ ਜੀ ਸਾਰਿਆਂ ਦਾ।